ਇਹ ਜੀ ਸਾਡੇ ਚਾਚੇ ਦਾ ਬੇਟਾ ਸੀਗਾ ਜੀ।
ਕੀ ਨਾਮ ਸੀ ਇਹਦਾ?
ਇਹਦਾ ਨਾਮ ਗੁਰਦਿੱਤਾ ਜੀ, ਉੱਦਾਂ ਗੁਰੀ ਗੁਰੀ ਕਹਿੰਦੇ ਨੇ ਜੀ ਇਹਨੂੰ। ਅਤੇ ਆਪਣੇ ਗੈਸ ਏਜੰਸੀ 'ਚ ਲੱਗਿਆ ਹੋਇਆ ਸੀਗਾ ਜੀ, ਸਿਲੰਡਰ ਵਗੈਰਾ ਦੇ ਕੇ ਆਉਂਦਾ ਸੀਗਾ ਅਤੇ ਬਸ ਜੀ ਵਾਪਸ ਆ ਰਿਹਾ ਸੀਗਾ ਜੀ। ਹੁਣ ਕੀ ਭਾਣਾ ਵਰਤਿਆ ਇਹਦਾ ਕੁਝ ਕਹਿ ਨਹੀਂ ਸਕਦੇ।
ਕਿੰਨੇ ਭੈਣ ਭਰਾ ਨੇ ਇਹ?
ਭੈਣ ਜੀ ਸੱਤ ਭਰਾ, ਸੱਤ ਭੈਣਾਂ ਨੇ ਜੀ ਅਤੇ ਇੱਕ ਇੱਕ ਭਰਾ ਹੈ ਜੀ। ਬਸ ਗੁੜੀਆ ਇਹਦੇ ਕੋਲ ਮੈਨੂੰ ਲੱਗਦਾ ਜੀ ਛੋਟੀ ਆ, 2 ਕੁ ਸਾਲ ਦੀ ਗੁੜੀਆ ਜੀ। ਬਾਕੀ ਹੁਣ ਪਰਮਾਤਮਾ ਭਲੀ ਕਰੇ ਜੀ।
ਸਾਡੀ ਕੱਲ੍ਹ ਗੱਡੀ ਆਪਣੇ ਡਿਲੀਵਰੀ 'ਤੇ ਗਈ ਸੀ ਅਤੇ ਸ਼ਾਮ ਨੂੰ 5 ਕੁ ਵਜੇ ਜਿਹਦਾ GPS off ਹੋ ਗਿਆ।
ਜੀ।
ਅਤੇ ਸਾਨੂੰ ਮਤਲਬ ਲੋਕਾਂ ਦੇ ਫੋਨ ਆਏ ਕਿ ਸਿਲੰਡਰ ਐਵੇਂ ਡਿੱਗੇ ਜਾ ਰਹੇ ਨੇ। ਫਿਰ ਮੈਂ ਸ਼ਤਰਾਣੇ ਮੇਰੇ ਮਿੱਤਰ ਨੇ, ਉਹਨਾਂ ਨੂੰ ਭੇਜਿਆ ਕਿ ਤੁਸੀਂ ਜਾਓ, ਮੈਂ ਆ ਰਿਹਾ। ਉਹ ਦੇਖਿਆ ਕਿ ਸਿਲੰਡਰ ਤਾਂ ਸਾਰੇ ਰੁੜ ਚੁੱਕੇ ਸੀ। ਜਿੱਥੇ GPS ਦੀ ਲੋਕੇਸ਼ਨ ਔਫ ਹੋਈ ਹੈ, ਉੱਥੇ ਆ ਕੇ ਦੇਖਿਆ ਕਿ ਮਤਲਬ ਲੋਕਾਂ ਨੇ ਦੱਸਿਆ ਕਿ ਗੱਡੀ ਇੱਥੇ ਡਿੱਗੀ ਹੈ।
ਜੀ।
ਉਸ ਤੋਂ ਬਾਅਦ ਅਸੀਂ ਇੱਥੇ ਪਹੁੰਚ ਕੇ ਇੱਥੇ ਉਸ ਤੋਂ ਬਾਅਦ ਖੜ੍ਹੇ ਹਾਂ ਜੀ।
ਕੀ ਮੈਟਰ ਕੀ ਸਮਝ ਕੋਈ ਲੱਗਿਆ ਪਤਾ ਵੀ ਕਿਵੇਂ ਗੱਡੀ ਡਿੱਗਣ ਦਾ ਜਾਂ ਕੀ ਹੋਇਆ?
ਕੁਛ ਨਹੀਂ ਸਮਝ ਆਇਆ ਜੀ। ਸਾਡੇ ਤਾਂ ਮਤਲਬ ਰੂਟੀਨ 'ਚ ਗੱਡੀਆਂ ਚੱਲਦੀਆਂ ਨੇ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਮੁੰਡੇ ਨਾਲ ਵੀ ਆਰਾਮ ਨਾਲ ਹੋਈ ਕਿ ਮੈਂ ਆ ਰਿਹਾ ਜੀ ਬਸ ਵਾਪਸ। ਉਸ ਤੋਂ ਬਾਅਦ ਜਦੋਂ ਆਖਰੀ 4 ਕੁ ਵਜੇ ਮੇਰੇ ਨਾਲ ਹੋਈ ਹੈ, ਕਹਿੰਦਾ ਮੈਂ ਚੱਲ ਪਿਆ ਜੀ ਬਸ, ਮੈਂ ਪਹੁੰਚੂਗਾ ਬਸ।
ਤੁਹਾਡੇ ਨਾਲ ਆਖਰੀ ਗੱਲਬਾਤ ਕਦੋਂ ਹੋਈ ਹੈ ਡਰਾਈਵਰ? ਨਾਮ ਕੀ ਸੀ ਡਰਾਈਵਰ ਦਾ? ਕਿਹੜੇ ਪਿੰਡ ਦਾ ਰਹਿਣ ਵਾਲਾ?
ਗੁਰਦਿੱਤ ਗੁਰਦਿੱਤ ਸਿੰਘ ਸੀ ਜੀ, ਇਹ ਪਾਤੜਾਂ ਦਾ ਰਹਿਣ ਵਾਲਾ ਸੀ ਜੀ।
ਠੀਕ। ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੋਈ ਕਾਰਵਾਈ?
ਪੁਲਿਸ ਪ੍ਰਸ਼ਾਸਨ ਸਾਡੇ ਨਾਲ ਰਾਤ ਨੂੰ ਵੀ ਸਾਡੇ ਨਾਲ ਹੀ ਸੀ ਜੀ, ਗੋਤਾਖੋਰ ਵੀ ਸੀ। ਅਤੇ ਸਵੇਰੇ ਅਸੀਂ ਜਿਹੜੀ ਗੱਡੀ ਕੱਢ ਕੇ ਗੱਡੀ ਕਢਵਾਈ ਹੈ। ਉਸ ਤੋਂ ਬਾਅਦ ਮਤਲਬ ਪੁਲਿਸ ਵਾਲਿਆਂ ਨੇ ਕਿਹਾ ਕਿ ਸਾਨੂੰ ਫੋਨ ਕਰ ਦਿਓ ਕਿ ਜਦੋਂ ਵੀ ਕੋਈ ਕਾਰਵਾਈ।
ਕੱਲ੍ਹ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਮਿਲੀ ਹੈ ਵੀ ਕੋਈ ਸਿਲੰਡਰ ਵਾਲੀ ਗੱਡੀ ਨਾਮਲੂਮ ਭਾਖੜਾ ਨਹਿਰ 'ਚ ਡਿੱਗ ਗਈ।
ਜੀ।
ਉਸ ਤੋਂ ਬਾਅਦ ਰਾਤ ਗੋਤਾਖੋਰ ਬੁਲਾਏ ਸੀ, ਰਾਤ ਹਨੇਰੇ 'ਚ ਗੋਤਾਖੋਰ ਭਾਖੜਾ ਨਹਿਰ ਵਿੱਚ ਨਹੀਂ ਵੜੇ। ਉਸ ਤੋਂ ਬਾਅਦ ਅੱਜ ਸਵੇਰੇ ਗੋਤਾਖੋਰਾਂ ਨੇ ਕ੍ਰੇਨ ਮੰਗਵਾ ਕੇ ਉਹਨੂੰ ਬਾਹਰ ਕੱਢਿਆ, ਜਿਸ ਵਿੱਚ ਕਿਸੇ ਵਿਅਕਤੀ ਦੀ ਕੋਈ ਵੀ ਜਾਣਕਾਰੀ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਜੀ।
ਕੀ ਕੁਝ ਆ ਜੋ ਇਸ ਵਿੱਚੋਂ ਨਹਿਰ 'ਚੋਂ ਕੀ ਕੱਢਿਆ ਗਿਆ ਸੀ ਕਰੇਨ ਦੇ ਨਾਲ?
ਕ੍ਰੇਨ ਦੇ ਨਾਲ ਬਲੈਰੋ ਪਿਕਅਪ ਗੱਡੀ ਨੂੰ ਬਾਹਰ ਕੱਢਿਆ ਗਿਆ ਜੀ।
ਤੇ ਜੋ ਕਿਸੇ ਵੱਲੋਂ ਕੋਈ ਇਤਲਾਹ ਕੀ ਆਈ ਸੀ ਆਪਾਂ ਨੂੰ, ਕੋਈ ਇਤਲਾਹ ਆਈ ਹਜੇ ਤੱਕ?
ਅਜੇ ਕਿਸੇ ਵਿਅਕਤੀ ਬਾਰੇ ਪਤਾ ਨਹੀਂ ਲੱਗ ਸਕਿਆ ਜਿਹੜਾ ਵੀ ਭਾਖੜਾ ਨਹਿਰ ਵਿੱਚ ਵਿਅਕਤੀ ਡਿੱਗਿਆ ਸੀ।